ਗੁਰੂ ਨਾਨਕ ਸਾਹਿਬ ਕਰਤਾਰ ਪਰ ਬੈਠੇ। ਹਜ਼ੂਰ ਦੇ ਚਰਨਾਂ ਵਿੱਚ ਇੱਕ ਗੁਰਸ਼ੇ ਖੰਡਾ ਹੈ। ਭਾਈ ਸਾਹਿਬ ਜੀ ਨੇ ਲਿਖਿਆ ਮੂਲਾ ਕੀੜ ਵਿਖਾਨੀ ਐ। ਅਚਲ ਜ ਚਲਤ ਲੁਭਤ ਗੁਰਦਾਸੀ। ਭਾਈ ਸਾਹਿਬ ਨੇ ਨਾਮ ਲਿਖਿਆ। ਉਹ ਭਾਈ ਮੂਲਾ ਜੀ ਸਤਗੁਰਾਂ ਦੇ ਚਰਨਾਂ ਚਾਹੇ। ਇਹ ਭਾਈ ਮੂਲੇ ਤਿੰਨ ਹੋਏ ਨੇ ਜੀ ਗੁਰੂ ਨਾਨਕ ਸਾਹਿਬ ਦੇ ਵੇਲੇ। ਇੱਕ ਤਾਂ ਭਾਈ ਮੂਲਾ ਸਿਆਲਕੋਟ ਵਾਲਾ ਜਿਨੇ ਲਿਖਿਆ ਸੀ ਮਰਨਾ ਸੱਚ ਤੇ ਜਿਉਣਾ ਝੂਠ। ਇਹ ਭਾਈ ਮੂਲਾ। ਇੱਕ ਭਾਈ ਮੂਲਾ ਬਾਬਾ ਗੂੜਾ ਚੌਣਾ ਜੀ। ਮੈਂ ਬੇਨਤੀ ਕਰਾਂਗਾ ਬਰਦਾਨ ਮੂਲਾ ਜੀ ਜਿਹੜੇ ਸਾਡੇ অতি ਸਨਮਾਨਯੋਗ ਲਫ਼ਜ਼ ਅਦਬ ਨਾਲ ਲਈਏ ਸਤਕਾਰ ਨਾਲ ਲਈਏ ਸਾਡੇ অতি ਸਨਮਾਨਯੋਗ ਮਾਤਾ ਸੁਲੱਖਣੀ ਜੀ ਦੇ ਪਿਤਾ ਜੀ ਦੇ ਉਹ ਵੀ ਪਟਵਾਰੀ ਸਨ ਇਹ ਭਾਈ ਮੂਲਾ ਜਿਹੜਾ ਹੈ ਇਹਦਾ ਪਿੰਡ ਕਿਹੜਾ ਸੀ ਇਹਦਾ ਜ਼ਿਕਰ ਨਹੀਂ ਮਿਲਦਾ ਪਰ ਭਾਈ ਸਾਹਿਬ ਦੀ ਰਤਨਾ ਵਿੱਚ ਉਹ ਮਿਲਦਾ ਮੂਲਾ ਕੀੜ ਵਿਖਾਣੀ ਹੈ ਅਚਾਰ ਦੇ ਚਲਤਰ ਲੁਕਤ ਗੁਰਦਾਸ ਸੀ ਸਤਗੁਰਾਂ ਦੇ ਚਰਨਾ ਚਾਇ ਮਹਾਰਾਜ ਜੀ ਨੂੰ ਕਹਿੰਦੇ ਨੇ ਸੱਚੇ ਬਾਦਸ਼ਾਹ ਮਨ ਸਮਤ ਦੇ ਉਪਦੇਸ਼ ਦਿਓ ਇਹਨਾਂ ਮਿਲਦਾ ਜੁਲਦਾ ਬਚਨ ਗੁਣਾ ਦੀ ਮੈਂ ਗੱਲ ਕਰ ਰਿਹਾ ਸਤਿਗੁਰੂ ਕਹਿੰਦੇ ਕੀਰਤਨ ਕਰਿਆ ਕਰੋ ਸਿਮਰਨ ਕਰਿਆ ਕਰੋ ਸ਼ਬਦ ਗਾਇਆ ਕਰੋ ਪਰ ਅਗਨ ਨਹੀਂ ਕਿਸੇ ਦੇ ਦੇਖਨੇ ਇਹਨੂੰ ਤੇ ਇਤੋਂ ਕਹਾਂ ਮਹਾਰਾਜ ਜੀ ਜੂਆ ਸ਼ਰਾਬ ਤੇ ਤਮਾਸ਼ੇ ਲੋਕ ਦੇਖਦੇ ਆ ਸਤਿਗੁਰੂ ਨੇ ਕਹਿੰ ਕੇ ਸਮਝਾਇਆ ਜੇ ਬਚਨਾ ਹੈ ਸੰਗਤ ਕੀਰਤਨ ਸ਼ਬਦ ਆਏ ਗੁਰ ਸਿਖਾਂ ਨੂੰ ਲਵੇ ਸੁਣਿਓ ਕਿਉਂਕਿ ਜੋ ਦੀਸੇ ਗੁਰ ਸਿਖਣਾ ਆਏ ਸਿਖਾਂ ਨੂੰ ਗੁਰਦੇਵ ਜਾਨ ਕੇ ਸੇਵਾ ਕਰਨੀ ਇਹ ਲਵਜ ਭਾਈ ਮਨੀ ਸਿੰਘ ਨੇ ਲਿਖੇ ਗੁਰਦੇਵ ਜਾਨ ਕੇ ਸੇਵਾ ਕਰਨੀ ਉਹਨੇ ਬਚਨ ਪੱਲੇ ਭੰਗਿਆ ਚਲਾ ਗਿਆ ਜੀ ਭਾਈ ਮੁੱਲਾ ਦੀ ਸ਼ਬਦ ਬਹੁਤ ਕਮਾਲ ਦਾ ਪਰਦੇਸ ਜਦੋਂ ਕੋਈ ਸਿੱਖ ਆਉਣਾ ਤੁਸੀਂ ਇੱਕੋ ਕੰਨ ਚ ਆਵਾਜ਼ ਗੂੰਜਨੀ ਗੁਰਦੇਵ ਜਾਨ ਕੇ ਸੇਵਾ ਕਰਨੀ ਇੱਕ ਦਿਨ ਕਿਹਾ ਇੱਕ ਪਖੰਡੀ ਇਹਨਾਂ ਦੇ ਘਰ ਆ ਗਿਆ ਮਲਨ ਵਰਤਾਂ ਖਾ ਰ ਗਿਆ ਜੀ ਉਹਨੇ ਸ਼ਬਦ ਬੜੇ ਕਮਾਲ ਦਾ ਗਾਇਆ ਵਜਦ ਵਿਚ ਆ ਕੇ ਸੋਰ ਵਿਚ ਆ ਕੇ ਗਿਆ ਭਾਈ ਸਾਹਿਬ ਜੀ ਨੂੰ ਕਹਿੰਦਾ ਮੈਂ ਰਾਤ ਰਹਿਣਾ ਹੈ ਭਾਈ ਸਾਹਿਬ ਨੇ ਇਨਨਾ ادب ਕੀਤਾ ਇਹਨਾਂ ਦੇ ਘਰੋਂ ਬੀਬੀ ਨੇ ਪ੍ਰਸ਼ਾਦ ਪਾਣੀ ਸ਼ਿਕਾਇਆ ਉਹਦੀ ਸੇਵਾ ਸੰਭਾਲ ਕੀਤੀ ਉਹਨੂੰ ਬਿਸਤਰਾ ਲਾ ਦਿੱਤਾ ਬੀਬੀ ਜੀ ਨੇ ਕੀ ਕੀਤਾ ਜਦੋਂ ਕੰਮ ਆਪਣਾ ਸਾਰਾ ਸੁਨੇਟ ਲਿਆ ਤੇ ਜਦੋਂ ਉਹਨੇ ਗਹਿਣੇ ਪਾਏ ਸਮ ਉਸ ਵੇਲੇ ਆ ਮੈਂ ਬੇਨਤੀ ਕਰਨਾ ਪੁਰਾਣੀ ਸਮੇਂ ਪਿੰਡਾਂ ਵਿੱਚ ਸ਼ਾਮ ਨੂੰ ਸੌਣ ਲੱਗਿਆਂ ਬੀਬੀਆਂ ਜੋ ਗਹਿਣੇ ਪਾਏ ਹੁੰਦੇ ਸਨ ਉਹਨੂੰ ਉਤਾਰ ਕੇ ਕਿਸੇ ਭਾਂਡੇ ਚ ਰੱਖ ਦੇਣਾ ਜਦੋਂ ਅਲਮਾਰੀਆਂ ਲੋਕਰ ਨਹੀਂ ਭਾਂਡੇ ਸਨ ਕੁਝ ਬੀਬੀ ਨੇ ਸਾਰੇ ਗਹਿਣੇ ਉਤਾਰੇ ਬਰਤਨ ਚ ਪਾ ਕੇ ਘਰ ਦੀ ਅੰਗੀਠੀ ਤੇ ਰੱਖ ਦਿੱਤੇ। ਇਹ ਕਿ ਸ਼ਬਦ ਅੰਗੀਠੀ ਹੁੰਦਾ ਸੀ। ਇੱਕ ਸ਼ਬਦ ਪਰਿਸ਼ੱਤੀ ਹੁੰਦਾ ਸੀ। ਸ਼ਾਇਦ ਪਰਿਸ਼ੱਤੀ ਸ਼ਬਦ ਚੇਤੇ ਹੋਵੇ। ਉਹਨੇ ਉਹਦੇ ਤੇ ਰੱਖ ਦਿੱਤੇ। ਘੁੰਮੇ ਦਰਿਆ। ਉਹ ਜੰਮਾ ਪਿਆ ਪਰ ਅੱਖ ਨਾਲ ਲੈ ਕੇ ਟੇਢੀ ਅੱਖ ਨਾਲ ਦੇਖ ਲਿਆ। ਉਹ ਰਾਤ ਉੱਠਿਆ ਜਿਹੜਾ ਸੋਨੇ ਵਾਲਾ ਗਹਿਣਿਆਂ ਵਾਲਾ ਡੱਬਾ ਸੀ ਨੀਂਜ ਚ ਪਾ ਕੇ ਰੱਖੇ। ਭਾਂਡੇ ਵਿੱਚ ਪਾਇਆ ਡੱਬਾ ਇਹਨੂੰ ਡੱਬਾ ਕੱਢਿਆ ਤੇ ਬਾਹਰ ਨਿਕਲ ਗਿਆ। ਬਾਹਰ ਤਾਰਾ ਲੱਗਾ ਹੋਇਆ ਸੀ। ਇਹ ਯਤਨ ਕੀਤਾ ਉਹਨੇ دیر ਨੂੰ ਖੜਾਕ ਸੁਣਾਈ ਦਿੱਤਾ ਭਾਈ ਮੋਲਾ ਜੀ ਉੱਠ ਬੈ ਉਹ ਕੋਲ ਚਲੇ ਗਏ ਕਹਿਣ ਲੱਗੇ ਭਾਈ ਸਿੱਖਾ ਇਸ ਵੇਲੇ ਰਾਤ ਨੂੰ ਇੰਨੀ ਠੰਡ ਇੰਨੀ ਸਰਦੀ ਕਹਿੰਦਾ ਅਸਲ ਚ ਮੈਂ ਰਮਣੀ ਜਾਣਾ ਹੈ ਰਮਣੀ ਜਾਣਾ ਦਰ ਤੇ ਮੈਂ ਸੋਚ ਕਰਨੀ ਮੇਰਾ ਪੇਟ ਖਰਾਬ ਹੋ ਗਿਆ ਜਿਹਨੂੰ ਅੱਜ ਸਾਡੇ ਖਾਲਸੀ ਬੋਲਿਆ ਚ ਕਹਿੰਦੇ ਮਗਾਨ ਮਾਰਨਾ ਇਹ ਸਾਡੇ ਪੁਰਾਣੇ ਸ਼ਬਦ ਨੇ ਵਾਹ ਗੁਰੂ ਜੀ ਇਹ ਵੋਕੈਬਲਰੀ ਜਿੰਦੀ ਰੱਖਣੀ ਚਾਹੀਦੀ ਉਹਨੇ ਕਿਹਾ ਜੀ ਮੈਂ ਰਮਣੀ ਜਾਣਾ ਹੈ ਭਾਈ ਸਾਹਿਬ ਕਹਿੰਦੇ ਸਰਦੀ ਬੜੀ ਹੈ ਤੂੰ ਵਿਹੜੀ ਚ ਬੈਠ ਜਾ ਉਹ ਕਹਿੰਦਾ ਇਹ ਚੰਗੀ ਗੱਲ ਵੇੜੇ ਚ ਬੈਠ ਜਾਈਏ ਭਾਈ ਸਾਹਿਬ ਕਹਿੰਦੇ ਤੁਸੀਂ ਵੇੜੇ ਚ ਬੈਠ ਜਾਓ ਮੈਂ ਹੱਥ ਨਾਲ ਸਫਾਈ ਕਰ ਦਿਆਂ ਦੇਖ ਉਸ ਦੇ ਅੰਦਰ ਦੀ ਪਾਵਨ ਕਹਿੰਦਾ ਨਹੀਂ ਜੀ ਮੈਂ ਬਾਹਰ ਜਾਣਾ ਅਚਨ ਚੇਤ ਕੀ ਹੋਇਆ ਉਹ ਸ਼ਦ ਅੰਦਰ ਡਰ ਗਿਆ ਜਿਹੜਾ ਉਹਦੇ ਉੱਪਰ ਸੋਨੇ ਵਾਲਾ ਡੱਬਾ ਸੀ ਨਾ ਜੀ ਉਹ ਜ਼ਮੀਨ ਤੇ ਡਿੱਗ ਪਿਆ ਭਾਈ ਸਾਹਿਬ ਜਿਹਨੂੰ ਡੱਬਾ ਪਕੜਿਆ ਕਹਿੰਨ ਗੱਲ ਪਕੜੋ ਤੁਹਾਡਾ ਡੱਬਾ ਕੁੰਜੀ ਲਿਆਂਦੀ ਚਾਰਦੀ ਲਿਆਂਦੀ ਤਾਲਾ ਖੋਲਿਆ ਉਹ ਚਲਾ ਗਿਆ ਭਾਈ ਮੂਲਾ ਜੀ ਆ ਕੇ ਲੰਮੇ ਪੈ ਗਏ ਸ਼ਵੇਰੇ ਦਿਨ ਚੜਿਆ ਬੀਬੀ ਉੱઠી ਉਹਨੇ ਕੰਮਕਾਰ ਕਰਦੇ ਜੋ ਕੁਝ ਆਪਣੇ ਗਹਿਣੇ ਪਾਣੇ ਸਨ ਉਹ ਗਹਿਣਿਆਂ ਵਾਲਾ ਡੱਬਾ ਨਾ ਮਿਲਿਆ ਤੇ ਉਹਨੇ ਬੋਲਣਾ ਸ਼ੁਰੂ ਕਰ ਦਿੱਤਾ ਕਿ ਉਹ ਗਹਿਣਿਆਂ ਵਾਲਾ ਡੱਬਾ ਕਿੱਥੇ ਹੈ ਭਾਈ ਮੋਲਾ ਜੀ ਕਹਿੰਦੇ ਨੇ ਰਾਤ ਚੋਰ ਆਇਆ ਸੀ ਉਹ ਚੋਰ ਲੈ ਗਿਆ ਤੇ ਉਹ ਅਗਲਾ ਸਵਾਲ ਕਰਦੀ ਵੀ ਜਿਹੜਾ ਆਇਆ ਸੀ ਰਾਤ ਸੇਖੋ ਕਿੱਥੇ ਗਿਆ ਕਹਿਣ ਲੱਗੋ ਸ਼ਰਮ ਦਾ ਮਾਰਾ ਚਲਾ ਗਿਆ ਕਿਤੇ ਮੇਰਾ ਨਾਂ ਨਾ ਲੱਗ ਜਾਏ ਸਿਬੰਤੀ ਨੂੰ ਧਿਆਨ ਨਾਲ ਸੁਣੋ ਮੈਂ ਤਾਂ ਕਿਹਾ ਭਾਈ ਸਾਹਿਬ ਨੇ ਲਿਖਿਆ ਕਿ ਭਾਈ ਮੂਲੇ ਦੀ ਸਾਖੀ ਹੈਰਾਨ ਕਰਨ ਵਾਲੀ ਹੈ ਲੋਕ ਸੋਚਣਗੇ ਇਹ ਹੋ ਸਕਦਾ ਆਪਣੇ ਘਰ ਦਾ ਸਮਾਨ ਬੰਦਾ ਬਾਹਰ ਚੋਰੀ ਨੂੰ ਦੇ ਲੈ ਉਹਨਾਂ ਕਹੇ ਜੀ ਉਹ ਆਏ ਸਨ ਤੇ ਉਹ ਚਲੇ ਗਿਆ ਉਹ ਇਸ ਕਰਕੇ ਚਲੇ ਗਿਆ ਕਿ ਸਾਡਾ ਨਾਂ ਨਾ ਲੱਗ ਜਾਏ ਬੰਦੇ ਨੇ ਆਪਣੀ ਘਰ ਵਾਲੀ ਨੂੰ ਨਹੀਂ ਦੱਸਿਆ ਜਦੋਂ ਫਿਰ ਗੁਰੂ ਨਾਨਕ ਸਾਹਿਬ ਦੇ ਚਰਨਾਂ 'ਚ ਗੁਰੂ ਦਰਬਾਰ ਵਿੱਚ ਗਏ ਕਿੰਨੇ ਸਤਗੁਰੂ ਗੁਰੂ ਨਾਨਕ ਸਾਹਿਬ ਬੈਠੇ ਸਨ ਮੰਜੀ ਤੇ ਮਾਰੇ ਮੰਜੀ ਤੇ ਅਕਸ਼ਰ ਬੈੰਦੇ ਸਨ सामने देख भाई मुला आ रहा महाराज उठ पैज शब्द कहा कहा बचो कहा बचन कहो बचन सुन भाई रिदा तोर सिखी अनुकूला कहो बचन सुन भाई मुला भाई मुला मेरी गल सुन रिदा तोर सिखी अनुकूला तेरा किरदार सिखी अनुकूल कह अगला बचन मन पड़ा तैंक्यो बनाई तू तो मेरा पर्दा ढक्या कै मेरे पर्दा पाया मेरे नाते ਤੇਰਾ ਟੱਕੇ ਗੁਰੂ ਸਦਾ ਹੀ ਤੇਰੇ ਪਰਦੇ ਗੁਰੂ ਸਦਾ ਟਕਦਾ ਰਹੇਗਾ। ਸੰਗਤ ਨੇ ਪੁੱਛਿਆ ਜੀ ਮਹਾਰਾਜ ਇਹ ਕਿਹੜਾ ਪਰਦਾ ਟਕਿਆ? ਤੁਸੀਂ ਕਿਹਾ ਵੀ ਤੇਰਾ ਖਿਰਦਾ ਸਿੱਖੀ ਅਨੁਕੂਲ ਹੈ। ਗੁਰੂ ਨਾਨਕ ਸਾਹਿਬ ਜੀ ਨੇ ਕਿਹਾ ਭਾਈ ਮੋਲਾ ਤੂੰ ਸੁਣਾ। ਉਹਨ ਸਾਰੀ ਘਟਨਾ ਸੁਣਾ ਦਿੱਤੀ ਬੇਸਤਰਾਸ ਦਾ ਸਿੱਖ ਦੇ ਭੇਖ ਤੇ ਲਿਆਇਆ। ਸ਼ਬਦ ਪੜਦਾ ਸੀ ਚੋਰੀ ਕਰਨੀ ਪਰ ਮੈਂ ਘਰ ਵਾਲੀ ਨੂੰ ਨਹੀਂ ਦੱਸਿਆ। ਤੇ ਮਹਾਰਾਜ ਕਹਿੰਦੇ ਕਿਉਂ ਨਹੀਂ ਦੱਸਿਆ? ਕਹਿ ਲੱਗੇ ਸਤਿਗੁਰੂ ਉਹਨੇ ਤੇਰਾ ਨਾਮ ਲਿਆ ਸੀ। ਉਹਨਾਂ ਤੁਹਾਡਾ ਸ਼ਬਦ ਗਾਇਆ ਸੀ ਤੇ ਉਹ ਆਪਣੇ ਆਪ ਨੂੰ ਸਿੱਖ ਕਹਿੰਦਾ ਸੀ ਮੈਂ ਉਹ ਨਹੀਂ ਵੇਖਿਆ ਉਹਨੇ ਕਰਨ ਕੀ ਕੀਤਾ ਮੈਂ ਤਾਂ ਬਸ ਬਾਬਾ ਨਾਨਕ ਤੇ ਬਾਬੇ ਨਾਨਕ ਦਾ ਸਿੱਖ ਵੇਖਿਆ ਹੈ ਵਾਹਿਗੁਰੂ